ਮੈਂ
ਉਹ ਹੱਥ ਜਿਹੀ ਜੋੜ ਕੇ ਰੱਖਦੇ ਕਰ।
ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਫੇਰ ਪਹੁੰਚ ਗਏ ਆਪਾਂ ਚਾਹ ਵਾਲੇ ਹੋਟਲ ਢਾਬੇ ਤੇ।
ਚੱਲ ਚੱਲ ਤਾਂ ਫਿਰ।
ਟਿੰਮ ਤੇ ਟਿੰਮ ਨਾਂ ਦਾ ਆਪਣੇ ਵੀ ਹੈਗੇ ਨਾ ਅੱਜ ਕੱਲ੍ਹ, ਆਪਣੇ ਵੀ ਪੰਜਾਬ 'ਚ ਖੁੱਲ੍ਹੇ ਹੋਏ ਨੇ।
ਪਰ ਆਪਣੇ ਮਹਿੰਗਾ ਬਹੁਤ ਆ।
ਚਲੋ ਮੈਂ
ਪੰਜ ਸੌ ਦੀ ਇੱਕ, ਪੰਜ ਸੌ ਦੀ ਕਾਫੀ ਇੱਕ ਦਿਹਾੜੀ ਆ ਬੰਦੇ ਦੀ।
ਉਹ ਨਹੀਂ, ਕੇ ਐਫ ਸੀ 'ਚ ਨਹੀਂ ਵਧੀਆ, ਫਿਰ ਕੇ ਐਫ ਸੀ 'ਚ ਠੀਕ ਹੈ।
ਕੇ ਐਫ ਸੀ ਠੀਕ ਆ, ਟਿਮ ਆਪਣੇ ਬਹੁਤ ਮਹਿੰਗਾ
ਚਾਹ ਬਾਈ ਲੈਣ ਗਿਆ ਹੋਇਆ ਤੇ ਬਾਕੀ ਤੁਹਾਨੂੰ ਦੱਸਦੇ ਆ ਕਿ ਲੈ ਆਇਆ ਬਾਈ ਚਾਹ।
ਆ। ਲੈ ਆਇਆ ਬਾਈ ਚਾਹ।
ਕਿਤੇ ਵੀ ਲਾਹਨਤ ਹੀ ਹੈ,
ਉਹ ਚਾਹ ਦੇ ਅਮਲੀ,
ਇਹਦੇ ਤਾਂ ਇਲਾਜ ਜੋਕਰੇ ਪੈਸੇ ਵੀ ਨਹੀਂ ਹੁੰਦੇ। ਇਹ ਪਹਿਲਾ ਗਰੀਬ ਆ ਗਿਆ ਕੈਨੇਡਾ ਦਾ। ਚੱਲ ਬਾਈ ਲੈ, ਫਿਰ ਬਾਅਦ ਚ
ਇਹ ਚਾਹ ਦੇ ਅਮਲੀ ਆ। ਆਪਣੇ ਵੀ ਨਾ
ਬ్రో ਤੂੰ ਪਾ ਯਾਰ।
ਆ ਚੱਕ ਯਾਰ, ਸਮਾਨ ਪਾਣੀ ਆਪਣਾ। ਉਹ ਮੇਰੇ ਗੁਲਾਮ ਕਿੱਥੇ ਦੂਜਾ?
ਉਹ ਆ ਪਿਆ ਸੋਲਾਂ ਨਾ ਮੱਝ ਦਾ ਲੈ ਕੇ ਆਇਆ ਗਾ ਗਰੀਬਾਂ ਵਾਲੇ ਸਟੋਰ ਤੋਂ। ਗੱਲ ਤਾਂ ਕਰਦਾ ਜਿਵੇਂ ਕੈਨੇਡਾ ਦੇ ਸਟੋਰ ਤੋਂ ਲੈ ਕੇ ਆਇਆ।
ਡਾਲਰਾਂ ਚ ਮਿਲਦੇ ਨਹੀਂ ਲੱਗਦੇ।
ਹਾਂ, ਤੇ ਕਰਦੇ ਕਰਾਉਂਦੇ ਬਾਈ ਜੀ ਦੇ ਕਈਆਂ ਦੇ ਕਮੈਂਟ ਆਏ ਸੀਗੇ, ਕਹਿੰਦੇ ਜੇ ਅਸੀਂ ਟੂਰਿਸਟ ਵੀਜ਼ੇ ਤੇ ਇੱਥੇ ਆਏ ਹੋਈਏ, ਵਿਜ਼ਟਰ ਵੀਜ਼ਾ ਵਿਜ਼ਟਰ ਵੀਜ਼ੇ ਤੇ ਇੱਥੇ ਆਏ ਹੋਈਏ, ਕਹਿੰਦੇ ਵੀ ਉਹ 'ਤੇ ਆਉਣ ਤੇ ਜਿਵੇਂ ਮੀਆਂ ਬੀਬੀ ਪਤੀ ਪਤਨੀ, ਕਹਿੰਦੇ ਵੀ ਜਿੱਦਾਂ ਵਾਈਫ ਪ੍ਰੈਗਨੈਂਟ ਹੋ ਗਏ, ਮੰਨ ਲਓ ਕਿ ਆਪਾਂ ਕੈਨੇਡਾ ਪਹੁੰਚ ਗਏ ਵਿਜ਼ਟਰ ਵੀਜ਼ਾ ਲਾ ਕੇ, ਤੇ ਉਹ ਕਹਿੰਦੇ ਜਦੋਂ ਕੈਨੇਡਾ ਪਹੁੰਚ ਕੇ ਜੇ ਬੱਚੇ ਦਾ ਜਨਮ ਕੈਨੇਡਾ ਦੇ ਵਿੱਚ ਹੋਵੇ ਤਾਂ ਉਹਦਾ ਕੀ ਬਣ ਸਕਦਾ।
ਹੂੰ ਹੂੰ
ਤੇ ਇਹਦੇ ਬਾਰੇ ਮੈਂ ਕਈ ਦਿਨ ਪਤਾ ਕੀਤਾ, ਕਈ ਵੀਰ ਏਜੰਟਾਂ ਬਾਈਆਂ ਨੂੰ ਪੁੱਛਿਆ, ਕਈ ਵਕੀਲ ਵੀ ਉਹ ਗਿਆ ਸੀ ਆਪਣਾ ਬਾਈ ਰਿਫਿਊਜੀ ਲਾਉਣ, ਮੈਂ ਕਿਹਾ ਪੁੱਛ ਕੇ ਆਈ ਵਕੀਲ ਨੂੰ ਕੀ ਬਣ ਸਕਦਾ, ਤੇ
ਹੂੰ ਹਾਂ,
ਚਾਹ ਦਾ ਪੀ ਲਓ।
ਕੁਛ ਮਹੱਤਵਪੂਰਨ ਪੁਰਾਣੇ ਬਜ਼ੁਰਗਾਂ ਤੋਂ ਪੁੱਛਿਆ ਜਿਹੜੇ ਜਾਣਕਾਰ ਸੀਗੇ। ਗੱਲ ਮੁਕਾ ਕੇ ਰੀਜਨ ਉਹਨਾਂ ਤਾਂ ਇੱਥੋਂ ਵੀ ਪੁੱਛਿਆ, ਉਰੇ ਆਇਆ ਸੀ ਵੀਰ ਜਿਹੜਾ ਉਹ ਘਰੋਂ ਸੰਗਲ ਲਾ ਦਿੰਦੇ ਆ, ਅੱਜ ਕੱਲ੍ਹ ਐਂ ਹੁੰਦਾ,
ਫਿਰ ਮੇਰੇ ਤੋਂ ਪੁੱਛਿਆ।
ਸਬਸਕ੍ਰਾਈਬ ਕਿੰਨੇ ਆ?
ਥੋੜ੍ਹੀ ਜਿਹੀ ਵੱਧ ਉਮਰ ਕਰਕੇ।
ਹਾਂ,
ਉਹਦੀ ਵੀ ਗੱਲ ਬਾਅਦ ਚ ਦੱਸਦੇ ਆ ਬੁੜਿਆਂ ਨੂੰ।
ਸਬਸਕ੍ਰਾਈਬਰ ਕਿੰਨੇ ਤੁਹਾਡੇ? ਘਰ ਦੇ ਹੀ ਆ?
ਇਹ ਤੇ ਨੇ ਦੂਸਰੀ ਤੇ ਵੱਧ ਨੇ ਵੀਰੇ, ਦੂਸਰਾ ਵੀ ਦੱਸ
ਸਬਸਕ੍ਰਾਈਬ ਕਰ ਲਓ ਜੀ।
ਨਹੀਂ, ਫਿਰ ਮੈਂ ਤੁਹਾਨੂੰ ਦੱਸਦਾ ਉਹਦਾ ਕੀ ਆ ਹੱਲ।
ਤੇ ਉਹਦਾ ਰੀਜ਼ਨ ਬਾਕੀ ਤੂੰ ਦੱਸ ਦੇ, ਜਿੰਨਾ ਕੁ ਮੈਨੂੰ ਪਤਾ ਮੈਂ ਦੱਸਦਾ ਨਾ।
ਨਹੀਂ, ਮੈਂ ਤੈਨੂੰ ਸਿੱਧੀ ਸਿੱਧੀ ਗੱਲ ਕਰਦਾ।
ਤੇ ਦੂਜੇ ਚੈਨਲ ਦਾ ਨਾਂ ਕੀ ਤੇਰੇ ਦਾ?
ਉਹਦਾ ਐਵੇਂ ਆ, ਜਿਹੜਾ ਜਿਹੜਾ ਉਰੇ ਆਊਗਾ ਨਾ, ਉਹ ਬੱਚੇ ਦੀ ਤਾਂ ਡਾਇਰੈਕਟ ਸਿਟੀਜ਼ਨਸ਼ਿਪ ਆ, ਕਿਉਂਕਿ ਇਹਨਾਂ ਦੇ ਸੋਇ- ਇਹਨਾਂ ਦਾ ਰੂ- ਇਹ
ਹਾਂ ਹਾਂ ਅੱਛਾ,
ਉਹ ਵੀ ਮੈਂ
ਰੂਲ ਆ ਵੀ ਜੋ ਸਾਡੇ ਸੋਇਲ ਤੇ ਬੋਰਨ ਹੋਇਆ ਉਹਨੂੰ ਡਾਇਰੈਕਟ ਪੀਆਰ, ਉਹਨੂੰ ਸਿਟੀਜ਼ਨਸ਼ਿਪ ਡਾਇਰੈਕਟ ਆ।
ਹਾਂਜੀ,
ਪਰ ਇਹਦੇ 'ਚ ਇਹ ਪ੍ਰੋਬਲਮ ਆ ਵੀ ਉਹਦੇ ਮਾਂ-ਬਾਪ ਨੂੰ ਡਾਇਰੈਕਟ ਨਹੀਂ ਹੈਗੀ।
ਓਕੇ
ਵੀ ਉਹਦੇ ਬੇਸ ਤੇ ਕਰ ਸਕਦੇ ਨੇ, ਪਰ ਡਾਇਰੈਕਟ ਨਹੀਂ, ਵੀ ਐਵੇਂ ਨਹੀਂ ਹੋ ਸਕਦਾ ਵੀ ਉਰੇ ਬੱਚਾ ਹੋ ਗਿਆ, ਤੁਹਾਨੂੰ ਨਾਲ ਦੀ ਨਾਲ ਸਿਟੀਜ਼ਨਸ਼ਿਪ ਮਿਲ ਜੂਗੀ। ਬੱਚੇ ਨੂੰ ਮਿਲ ਜੂਗੀ।
ਓਕੇ।
ਹਾਂ, ਵੀ ਉਹਨਾਂ ਨੂੰ ਟਾਈਮ ਲੱਗੂਗਾ।
ਤੇ ਹੁਣ ਇਹਦੇ ਵਿੱਚ ਵੀ ਦੋ ਰੀਜ਼ਨ ਨੇ। ਤੂੰ ਸ਼ਾਰਟਕਟ ਮੈਂ ਤੇ ਕਦੇ ਪਤਾ ਕੀਤਾ, ਉਹ ਕਹਿੰਦੇ ਵੀ ਬੱਚੇ ਨੂੰ ਸਿਟੀਜ਼ਨ ਮਿਲ ਜੂਗੀ, ਸਹਿਮਤ ਆ ਮੈਂ ਇਹਦੇ ਨਾਲ ਮਿਲ ਜੂਗੀ, ਪਰ ਜਿਹੜੇ ਮਾਂ-ਬਾਪ ਨੇ ਉਹ ਕਿਸ ਬੇਸ ਤੇ?
ਹੂੰ
ਵਿਜ਼ਟਰ ਵੀਜ਼ਾ ਹੋ ਸਕਦਾ ਮਹੀਨੇ ਦਾ ਹੋਵੇ, ਜਦੋਂ ਵਿਜ਼ਟਰ ਵੀਜ਼ਾ ਮੁੱਕ ਗਿਆ ਜਾਂ ਤਾਂ ਉਹਨਾਂ ਨੂੰ ਰਿਫਿਊਜੀ ਲਾਉਣੀ ਪੈਣੀ ਹੈ, ਸਭ ਤੋਂ ਬੈਸਟ ਤਰੀਕਾ ਤਾਂ ਰਿਫਿਊਜੀ ਲਾਉਣੀ ਪੈਣੀ ਹੈ।
ਹੂੰ ਬਰੋ, ਰਿਫਿਊਜੀ ਕਿਉਂ ਲਗਾਉਣਗੇ ਉਹ? ਰਿਫਿਊਜੀ ਥੋੜੀ ਲਗਾਉਣਗੇ। ਗੱਲ ਸੁਣ, ਗੱਲ ਸੁਣ, ਜੇ ਤਾਂ ਇਹਨਾਂ ਨੇ ਲਾਅ ਚੇਂਜ ਕਰਤਾ, ਉਹ ਗੱਲ ਵੱਖਰੀ ਆ।
ਉਹ ਯਾਰ ਜਦੋਂ ਉਹਨਾਂ ਕੋਲ,
ਫਿਲਹਾਲ ਲੋਕ ਯੂਜ਼ ਕਰ ਸਕਦੇ ਨੇ ਇਹਨਾਂ ਦਾ ਰੂਲ। ਜੇ ਮੰਨ ਲਾ ਜੇ ਹੋ ਗਿਆ ਤਾਂ ਉਹਨੂੰ ਡਾਇਰੈਕਟ ਸਿਟੀਜ਼ਨਸ਼ਿਪ ਆ, ਉਹਨੇ ਗਵਰਨਮੈਂਟ ਉਹਨਾਂ ਦੇ ਪੇਰੈਂਟਸ ਨੂੰ ਤਾਂ ਅੱਡ ਕਰਨ ਰਹੀ।
ਉਹ ਯਾਰ ਇੰਨਾ ਵੀਹ ਦਿਨਾਂ 'ਚ ਥੋੜੀ ਨਾ ਹੋ ਜੂ ਸਿਟੀਜ਼ਨਸ਼ਿਪ। ਬੱਚਾ ਅੱਜ ਜਨਮਿਆ, ਬੱਚੇ ਨੂੰ ਮਿਲੀ ਆ ਮਾਂ ਪਿਓ ਲਈ ਮਹੀਨੇ ਦਾ ਵੀਜ਼ਾ, ਉਹਨੂੰ ਕਿਵੇਂ ਸਿਟੀਜ਼ਨਸ਼ਿਪ ਦੇ ਦਾਂਗੇ?
ਹੁਣ ਹੁਣ ਤਾਂ ਹੁਣ ਵੀ ਨਹੀਂ ਹੋਣਾ, ਹੁਣ ਤਾਂ ਟੋਟਲ
ਉਹ
ਉਹਨਾਂ ਨੂੰ ਉਹਨਾਂ ਨੂੰ ਨਾ ਤਾਂ ਵੀਜ਼ਾ ਚੇਂਜ ਹੋਣਾ, ਐਲ ਐਮ I ਜਿੱਥੇ ਹੁਣ ਐਲ ਐਮ I ਮਿਲ ਜੂਗੀ।
ਵੀ ਗਿਆ ਹੁਣ ਤੇ।
ਉਹ ਬਰੋ, ਹੁਣ ਉਹ ਵਰਕ ਤਾਂ ਕਰਨਾ ਹੀ ਪਊ ਉਹਨਾਂ ਨੂੰ।
ਹੁਣ ਨਹੀਂ ਹੁੰਦਾ।
ਹੁਣ ਨਹੀਂ, ਗੱਲ ਇੱਥੇ ਖਤਮ ਆ ਵੀ ਉਹਨਾਂ ਲਵੇ ਜਾਂ ਤਾਂ ਸਾ- ਦੋ ਸਾਲ ਦਾ ਵੀਜ਼ਾ ਹੋਣਾ ਚਾਹੀਦਾ ਵੀ ਫਾਈਲ ਲਾਉਣ ਪਿੱਛੇ ਕੋਈ ਰੀਜ਼ਨ ਆ ਜਾਵੇ, ਨਹੀਂ ਮਾਂ ਪਿਓ ਨੂੰ ਨਾ ਉਹ ਟਿਕਟ ਦਵਾ ਕੇ ਇੰਡੀਆ ਨੂੰ ਚੜਾ ਦੇਣਗੇ, ਕਹਿ ਦੇਣਗੇ ਬੱਚਾ ਇੱਥੇ ਛੱਡ ਜਾਓ, ਅਸੀਂ ਇੱਥੇ ਪਾਲ ਲਾਂਗੇ।
ਨਹੀਂ ਯਾਰ।
ਜਿੱਥੇ ਪਹਿਲਾਂ ਹੋਰ ਹਜ਼ਾਰਾਂ ਬੱਚਿਆਂ ਨੂੰ ਪਾਲ ਰਹੇ ਨੇ, ਇੱਕ ਹੋਰ ਪਾਲ ਲੈਣਗੇ, ਉਹ ਵੀ ਤਾਂ ਹਸਪੀਟਲ 'ਚ ਛੱਡ ਕੇ ਆਏ।
ਯਾਰ, ਇਹ ਲੈ ਹਿਊਮਨ ਰਾਈਟਸ ਦੇ ਖਿਲਾਫ ਨਹੀਂ ਹੋਗਾ ਇਹ?
ਉਹ ਯਾਰ ਕਮਾਲ ਕਰਦਾ ਜੀ, ਹਿਊਮਨ ਰਾਈਟ ਦੇ ਖਿਲਾਫ ਆ।
ਲੈ ਕਿ ਤੂੰ ਮੈਨੂੰ ਕਿੱਥੇ ਲਾਅ ਚ ਪੜ੍ਹਾ ਦੇ ਵੀ ਉਹਨਾਂ ਨੇ ਕਿਹਾ ਹੋਵੇ ਵੀ ਤੁਸੀਂ ਪਿੱਛੇ ਵਗ ਜਾਓ, ਬੱਚੇ ਨੂੰ ਅਸੀਂ ਪਾਲ ਲਾਂਗੇ।
ਤੇ ਜੰਮਦੀਆਂ ਕੁੜੀ ਜੰਮਦੇ ਬੱਚੇ, ਮੇਰੀ ਗੱਲ
ਉਹ ਯਾਰ ਲੜਨਾ ਪਿਆ, ਲੜਨਾ
ਲੈ ਕਰ ਲਾ ਗੱਲ।
ਯਾਰ ਸਹੀ ਨਹੀਂ ਗੱਲ ਕਰਦਾ, ਜੰਮਦੇ ਬੱਚਿਆਂ ਨੂੰ ਤਾਂ ਹਸਪੀਟਲ ਛੱਡ ਕੇ ਆਏ ਤੇ ਕਹਿੰਦੇ ਸਾਡੇ ਬੱਚਿਆਂ ਨੂੰ ਸਾਂਭ ਰੱਖ ਲਓ।
ਏਦਾਂ ਨਹੀਂ ਹੁੰਦਾ ਭਰਾ।
ਕਿੰਨੇ ਕੇਸ ਕਿੰਨੇ ਕੇਸ ਕਿੰਨੇ ਕੇਸ ਆਏ ਨੇ ਯਾਰ।
ਮਾਂ ਬਾਪ ਆਪ ਛੱਡ ਦੇ। ਨਹੀਂ, ਮਾਂ ਬਾਪ ਆਪ ਛੱਡ ਦੇ, ਉਹ ਗੱਲ ਵੱਖਰੀ ਹੈ। ਇਹ ਨਹੀਂ ਕਹਿ ਸਕਦੇ ਐਵੇਂ ਵੀ ਅਸੀਂ ਪਾਲ ਲਾਂਗੇ, ਤੁਸੀਂ ਵਗ ਜਾਓ।
ਹਾਂ।
ਤੇ ਫਿਰ ਉਹਨਾਂ ਦੇ ਬੇਸ ਤੇ ਉਹਨਾਂ ਨੂੰ ਵੀਜ਼ਾ ਵੀਜ਼ਾ ਨਹੀਂ ਦਿੰਦੇ ਨਾ, ਉਹ ਕਹਿਣਗੇ ਟੱਪ ਜਿਹੜੀ ਉੱਪਰ
ਲੈ ਆ ਕੀ ਗੱਲ ਹੋਈ?
ਨੋ ਬ్రో, ਐਸਾ ਨਹੀਂ ਹੋਤਾ।
ਸਾਡੇ ਕਹਿੰਦੇ।
ਤੂੰ ਆਪ ਦੱਸ, ਇਹ ਗਵਰਨਮੈਂਟ ਐਵੇਂ ਕਰ ਸਕਦੀ ਆ ਵੀ ਮਾਂ ਬਾਪ ਨੂੰ ਕਹੇ ਤੁਸੀਂ ਪਿੱਛੇ ਵਗ ਜਾਓ?
ਯਾਰ ਜਦੋਂ ਮਾਂ-ਬਾਪ ਕੋਲੇ ਮਹੀਨੇ ਦਾ ਵੀਜ਼ਾ ਹੋਊਗਾ, ਫਿਰ ਬੱਚੇ ਨੂੰ ਇੰਡੀਆ ਭੇਜ ਦੇਣਗੇ।
ਫਿਰ ਇੱਦਾਂ ਕਰਨ, ਫਿਰ ਅਗਲਾ ਫਿਰ ਵੀ ਇੱਦਾਂ ਨਹੀਂ ਹੁੰਦਾ। ਉਹ ਰੂਲ ਕਰ ਸਕਦਾ ਵੀ ਕੁਛ ਸਮਾਂ ਪਾ ਕੇ ਇੱਦਾਂ ਕੁਛ ਵੀ ਰੂਲ ਨਵਾਂ ਨਿਕਲ, ਪਰ ਐਟ the moment ਕੋਈ ਕਹੇ ਵੀ ਇੱਦਾਂ ਕਰ
ਗੱਲ ਇਹ ਵੀ ਮਾਂ-ਬਾਪ ਦੇ ਉੱਤੇ ਬਹੁਤ ਘੱਟ ਚਾਂਸ ਨੇ ਬੱਚੇ। ਐਗਜ਼ਾਮਪਲ ਕਰ ਲਾ, ਉਹ ਛੱਡ, ਚੱਲ ਤੂੰ।
ਘੱਟ ਚਾਂਸ ਦਾ ਨਹੀਂ ਮੈਨੂੰ ਪਤਾ, ਜੇ ਉਰੇ ਹੋ ਗਿਆ ਕਿਤੇ ਨਹੀਂ ਜਾਂਦਾ ਬੰਦਾ।
ਚੱਲ ਉਹ ਛੱਡ ਯਾਰ, ਬੱਚਾ ਨਹੀਂ ਜਾਂਦਾ ਪਰ ਬੱਚੇ ਦੇ ਮਾਪਿਆਂ ਨੂੰ ਯਾਰ।
ਨਹੀਂ, ਮਾਂ ਬਾਪ ਨੂੰ ਵੀ ਕੁਛ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਬੱਚਾ ਉਰੇ ਆ।
ਚੱਲ ਐਗਜ਼ਾਮਪਲ ਮੰਨ ਲਾ ਇਹ ਪੀਆਰ ਹੋ ਗਿਆ, ਤੂੰ ਤਾਂ ਹੋਣਾ ਵੀ ਨਹੀਂ, ਇਹ ਹੋ ਗਿਆ ਜਿੱਥੇ ਤੱਕ ਮੇਰੇ ਸਵਾਲ ਨੇ।
ਪਰ ਜੇ ਅਸਾਈਲਮ ਨਹੀਂ ਨਾ ਲਾਉਣੀ।
ਉਹ ਯਾਰ ਕਮਾਲ ਕਰਦਾ, ਤੇਰੇ ਵਰਗੇ ਨੂੰ ਕੌਣ ਉਹਦੇ ਜਵਾਕਾਂ ਨੂੰ ਤੇਰੇ ਨੂੰ ਕਿੱਥੇ ਲਿਆਉਣ ਲੱਗੇ ਨੇ ਪੀਆਰ ਕਰਕੇ।
ਮੂੰਹ ਤੇ ਗਿਆਨੀ ਦਾ ਵਿਚਾਰਾ।
ਐਗਜ਼ਾਮਪਲ ਮੰਨ ਲਾ ਵੀ ਆਹ ਪੀਆਰ ਹੋ ਗਿਆ, ਇਹ ਵੀ ਇੱਥੇ ਆ ਆਪਦੇ ਡੈਡੀ ਨੂੰ ਬੁਲਾ ਲੂਗਾ ਵੀ ਆ ਜਾ ਬਾਪੂ, ਤੈਨੂੰ ਵੀ ਪੀਆਰ ਮਿਲਣਾ।
ਮੈਂ ਤਾਂ ਵੈਸੇ ਵੀ ਨਹੀਂ ਬੁਲਾਉਂਦਾ।
ਅਸੀਂ ਤਾਂ ਵੈਸੇ ਵੀ ਇੰਡੀਆ ਜਾਣਾ ਦੋਨਾਂ ਨੇ।
ਉਹਦਾ ਆਪਣਾ ਔਖਾ ਤੇ ਡੈਡੀ ਨੂੰ ਕਿੱਥੋਂ ਹੋਊਗਾ, ਦੱਸ ਯਾਰ।
ਮੈਂ ਤਾਂ ਨਹੀਂ ਬੁਲਾਉਂਦਾ, ਮੈਂ ਤਾਂ ਵਾਪਸ ਜਾਣਾ ਵੈਸੇ ਵੀ।
ਚੱਲ ਚੱਲ ਇਹ ਛੱਡ ਦੇ, ਹੋ ਗਈ ਇਹ ਵੀ ਕੁਝ ਨਹੀਂ ਬਣਦਾ ਬਈ, ਕਿਸੇ ਦੇ ਪਿੱਛੇ ਨਾ ਲੱਗਿਓ। ਇੱਕ ਵੀਰ ਆਪਣੇ ਇੰਡੀਆ 'ਚ
ਲੈ ਕਿਸੇ ਦੇ ਪਿੱਛੇ ਨਹੀਂ, ਉਹ ਬਣੂਗਾ ਵੀਰੇ, ਉਹਦਾ ਉਹ ਰੂਲ ਹੈਗਾ।
ਉਹ ਯਾਰ ਐਵੇਂ ਉਰੇ ਖਰਚਾ ਕਰ ਦੇਣਗੇ ਉਹ ਮਾਂ-ਬਾਪ ਉਰੇ ਆ ਕੇ
ਹਾਂ,
ਖਰਚਾ, ਹਾਂ, ਇਹ ਗੱਲ ਮੰਨਣ ਵਾਲੀ ਆ।
ਹਸਪੀਟਲ ਦਾ ਲੱਖ ਡੇਢ, ਐ ਨਹੀਂ ਪਤਾ ਲੱਖ ਰੁਪਇਆ ਖਰਚ ਜੇ ਬਾਈ ਚਾਂਸ ਐਗਜ਼ਾਮਪਲ ਯਾਰ ਟੂਰ
ਚਾਹ ਫਿਰ ਐਜ਼ ਅ ਟੂਰਿਸਟ ਸਹੀ ਗੱਲ ਘੁੰਮ ਫਿਰ ਜਾਊਗਾ ਹੋਰ ਕੀ।
ਨਹੀਂ, ਖਰਚਾ ਮੰਨ ਕੇ ਚੱਲ, ਜੇ ਜਿਹੜੇ ਬਾਹਰਲੇ ਫੋਰਨਰਾਂ ਦਾ ਉਰੇ ਹੁੰਦਾ ਨਾ ਬੱਚਾ, ਉਹਨਾਂ ਤੇ ਖਰਚਾ ਬਹੁਤ ਪਾਉਂਦੀ ਹੈ ਸਰਕਾਰ ਉਰੇ।
ਯਾਰ ਕਮਾਲ ਕਰ, ਬਾਈ ਚਾਂਸ ਲੇਡੀਜ਼ ਦਾ ਆਪਰੇਸ਼ਨ ਕਰਨਾ ਪਿਆ, ਪਤਾ ਕਿੰਨਾ ਖਰਚਾ ਆਊ? ਲੱਖ ਲੱਖ ਡਾਲਰ ਖਰਚਾ ਉਰੇ ਹਸਪੀਟਲ ਦਾ।
ਪਰ ਇੰਸ਼ੋਰੈਂਸ ਇੰਸ਼ੋਰ
ਯਾਰ ਕਮਾਲ, ਇਹਦੀ ਥੋੜੀ ਇੰਸ਼ੋਰੈਂਸ
ਇੰਸ਼ੋਰੈਂਸ ਲੈ, ਵਿਜ਼ਟਰ ਕਿਵੇਂ ਕਰਾ ਲੂ ਯਾਰ ਆ ਕੇ? ਇੰਸ਼ੋਰੈਂਸ
ਨਹੀਂ,
ਕਮਾ, ਇਹਦੀ ਇੰਸ਼ੋਰੈਂਸ
ਨਹੀਂ,
ਵਿਸ਼ੇ ਨਹੀਂ, ਜਿਹੜੇ ਇੱਥੇ ਦੇ ਆ।
ਆਉਂਦੀ ਆ ਯਾਰ, ਵਿਜ਼ਟਰ ਦੀ ਗੱਲ ਕਰ, ਠੀਕ ਆ ਵੀ ਤਾਂ ਉਹ ਲੱਖ ਡੇਢ ਲੱਖ ਦਾ ਕਿਵੇਂ ਝੱਲ ਲੂਗਾ ਪੰਜਾਹ ਸੱਠ ਲੱਖ ਦਾ ਕਰਜ਼ਾ?
ਆਪਾਂ ਵਿਜ਼ਟਰਾਂ ਦੀ ਗੱਲ ਕਰਦੇ ਹਾਂ, ਇੱਥੇ ਦੇ ਤਾਂ ਚੱਲ ਅੱਡ ਗੱਲ ਆ। ਉਹ ਤਾਂ
ਮੇਰੇ ਤੇ ਕੋਈ ਟ੍ਰੀਟਮੈਂਟ ਕਰਾਉਂਦਾ ਵੀ ਹੈਗਾ।
ਇਹ ਸਭ ਤੋਂ ਵੱਡਾ ਟੈਨਸ਼ਨ ਆ। ਤੇ ਹੁਣ ਦੂਸਰੀ ਆ, ਇੱਕ ਵੀਰ ਦੇ ਕਈ ਕਮੈਂਟ ਆਏ
ਇਹ ਤਾਂ ਪੈਂਚਰ ਲਾਉਣ ਦੇ ਸੌ ਦਿੰਦੇ ਨੇ, ਮੈਡੀਕਲ ਦੀ ਤਾਂ ਉੱਪਰਲੀ ਗੱਲ ਆ ਕਾਫੀ, ਉਹ ਤਾਂ ਤਕੜਾ ਹੀ ਪ੍ਰੋਸੈਸ ਹੁੰਦਾ।
ਮੈਡੀਕਲ, ਨਾਲੇ ਮੇਰਾ ਪ੍ਰੋਸੈਸ ਵੀ ਹੋਇਆ ਸੀਗਾ, ਤੈਨੂੰ ਪਤਾ ਹੀ ਆ।
ਹਾਂ, ਇਹਦਾ ਪ੍ਰੋਸੈਸ ਹੋਇਆ ਤਾਂ ਪੁੱਛ ਲੈ।
ਹਾਂ, ਮੈਡੀਕਲ ਪੰਦਰਾਂ ਦਿਨ ਬਿਮਾਰ
ਕੀ ਹੋਇਆ?
ਇਹਦੇ ਮਾੜੀ ਜਿਹੀ ਇਨਫੈਕਸ਼ਨ ਹੋਈ ਸੀ ਕਿਡਨੀ 'ਚ, ਇਹਨੂੰ ਦਵਾਈ ਨਹੀਂ ਦੀ ਕਿਸੇ ਨੇ।
ਰਹੇ ਮੈਂ, ਹਾੜੇ ਕੱਢ ਲਏ ਇੱਕ ਉਹ ਇੱਕ ਗੰਦੇ ਕੈਪਸੂਲ ਜੇ ਦੇ ਕੇ ਉਹ ਕਹਿੰਦੇ ਠੀਕ ਹੋ ਜਾਏਗਾ।
ਔਰ ਦਵਾਈ ਨਹੀਂ ਖਾਧੀ, ਘੱਟੋ ਘੱਟ ਰੋਟੀ ਤਾਂ ਖਾਏਗਾ ਉਹਦਾ। ਰੋਟੀ ਖਾ ਕੇ ਠੀਕ ਹੈ, ਰੋਟੀ ਤਾਂ ਖਾਧੀ ਨਹੀਂ ਉਹਨੇ।
ਤੇ ਇੱਕ ਵੀਰਾਂ ਦੇ ਹੋਰ ਕਮੈਂਟ ਸੀ, ਕਹਿੰਦੇ ਬਾਈ ਜੀ, ਕਹਿੰਦੇ ਅਸੀਂ ਕਿਸੇ ਲੋਟ ਪੈਸੇ ਪੂਸੇ ਦਾ ਜੁਗਾੜ ਕਰਕੇ ਟੂਰਿਸਟ ਵੀਜ਼ਾ ਲਵਾ ਕੇ ਆ ਜਾਈਏ ਉਰੇ।
ਉਹਦਾ ਦੱਸੋ ਫਾਰਮਰ ਦਾ, ਫਾਰਮਰ ਦਾ ਦੱਸੋ ਬਾਈ, ਫਾਰਮਰ ਦੀ ਗੱਲ ਕਰਦਾ ਜੀ।
ਸੁਣ ਤਾਂ ਲੈ, ਸੁਣ ਤਾਂ ਲੈ, ਉਹ ਉਹਦੀ ਦੱਸਦਾ ਮੈਂ ਤੈਨੂੰ, ਪਹਿਲਾਂ ਉਹਦੇ ਆ ਜਾ। ਇੱਕ ਬਾਈ ਦਾ ਆਇਆ ਸੀਗਾ ਕਿ ਬਾਈ ਮੈਂ ਉਰੇ ਟੂਰਿਸਟ ਵੀਜ਼ਾ ਲਵਾ ਕੇ ਆ ਜਾ, ਤੇ ਕਹਿੰਦਾ ਵੀ ਰਿਫਿਊਜੀ ਲਾਉਣ ਵਾਸਤੇ ਜਿਹੜੇ ਉਰੇ ਦੇ ਏਜੰਟ ਭੇਜਦੇ ਨੇ, ਉਹ ਕਹਿ ਰਹੇ ਨੇ ਤਿੰਨ ਚਾਰ ਕੇਸ ਪਵਾ ਲਾ ਤਕੜੇ ਜਿਹੇ ਤੇ ਉਹ ਫਿਰ ਰਿਫਿਊਜੀ ਲਾ ਦੀ। ਮੈਂ ਕਿਹਾ ਇਹੀ ਜੀ ਕੋਈ ਗੱਲ ਨਹੀਂ ਬਈ, ਇੱਥੇ ਆ ਕੇ ਜਿਹੜੇ ਬਹੁਤ ਤਰ੍ਹਾਂ ਦੀਆਂ ਰਿਫਿਊਜੀਆਂ ਨੇ, ਤੈਨੂੰ ਕੇਸ ਪਾਉਣ ਦੀ ਲੋੜ ਨਹੀਂ, ਬਹੁਤ ਪ੍ਰਕਾਰ ਦੀਆਂ ਰਿਫਿਊਜੀਆਂ ਨੇ, ਤੂੰ ਲਾ ਸਕਦਾ।
ਹਾਂ, ਉਹ ਵੀ ਲਾ ਸਕਦੇ ਆ ਐਜ਼ ਐਜ਼ ਮਤਲਬ ਕਿ ਉਧਰ ਕੇਸ ਹੋਏ ਤੇ ਇੱਥੇ ਇੱਥੇ ਆ ਕੇ ਆਪਾਂ ਲਾ ਸਕਦੇ ਆ, ਉਹਦੀ ਗੱਲ ਕਰਦੇ ਹੋ।
ਹਾਂ ਹਾਂ ਪਰ ਜ਼ਰੂਰੀ ਥੋੜ੍ਹੀ ਹੈ ਕੇਸ ਪਾਉਣੇ ਯਾਰ, ਤੂੰ ਰਿਫਿਊਜੀ ਲਾਉਣੀ ਆ ਤਾਂ ਲਾ ਸਕਦਾ ਕਿ ਬਹੁਤ ਪ੍ਰਕਾਰ ਦੀ ਆ।
ਉਹ ਐਜ਼ ਇੱਧਰ ਵੀ ਲਾ ਸਕਦੇ ਆ।
ਕੇਸ ਪਾਉਣ ਦੀ ਲੋੜ ਹੀ ਨਹੀਂ।
ਝੂਠੀ ਮੈਡੀਕਲ ਦੀ ਰਿਫਿਊਜੀ ਆ ਵੀ ਇੰਡੀਆ 'ਚ ਮੈਡੀਕਲ ਨਹੀਂ ਵਧੀਆ, ਉਰੇ ਵਧੀਆ ਵਧੀਆ ਗਾ, ਪਰ
ਮਤਲਬ ਉਹ ਉਹ ਸਟਰੋਂਗ ਉਹ ਸਟਰੋਂਗ ਕਰਨ ਵਾਸਤੇ ਕਹਿੰਦੇ ਕਿ
ਨਹੀਂ, ਕੇਸ ਦੀ ਲੋੜ ਨਹੀਂ
ਉਹ ਬਣਦਾ ਨਹੀਂ ਹੈਗਾ, ਝੂਠੀਆਂ ਨੇ ਸਾਰੀਆਂ।
ਹੂੰ ਉਹ ਬਾਈ ਤਾਂ ਲਾਉਂਦਾ ਪਿਆ ਜੀ, ਥੋੜਾ ਕੇਸ ਸਟਰੋਂਗ ਹੋ ਜਾਊਗਾ ਵੀ ਇੰਡੀਆ ਮੇਰੇ ਐਫ I R ਆ, ਵੀ ਉੱਥੇ ਮੈਂ ਇੰਡੀਆ ਦਾ ਐਫ I R ਕਰਾਊਗਾ, ਕੇਸ ਬੜਾ ਹੋਇਆ।
ਉਹ ਕੇਸ ਨੂੰ ਤਿੰਨ ਸੌ ਦੋ ਦਾ ਪਵਾਇਆ ਵੀ ਜਾਂ ਤਿੰਨ ਸੌ ਸੱਤ ਦਾ ਕਰ ਸਕਦਾ ਯਾਰ, ਕਮਾਲ ਕਰ ਲੰਡੂ ਪੰਜੂ ਛੱਬੀ ਦਾ।
ਯਾਰ। ਵੈਸੇ ਮੈਂ ਤੈਨੂੰ ਗੱਲ ਦੱਸਾਂ, ਰਿਫਿਊਜੀ ਤਾਂ ਨਾ ਆਖਰੀ ਆਪਸ਼ਨ ਹੋਣੀ ਚਾਹੀਦੀ ਬੰਦੇ ਦੀ, ਵੈਸੇ ਤਾਂ ਲਾਣਾ ਨਹੀਂ ਚਾਹੀਦਾ ਹੈ।
ਹਾਂ ਨਹੀਂ, ਉਹ ਆਖਰੀ ਆ ਯਾਰ, ਟੂਰਿਸਟ ਵਾਲੇ ਦੀ ਆਖਰੀ ਆ, ਕਿਸੇ ਲੁੱਟ ਬਦਲਦਾ ਨਹੀਂ
ਟੂਰਿਸਟ ਵਾਲੇ ਲੈ, ਟੂਰਿਸਟ ਵਾਲੇ ਦੀ ਆਖਰੀ ਕਿਵੇਂ
ਪੂਰੇ ਬਦਲਦਾ ਹੀ।
ਬ్రో? ਮੇਰੀ ਗੱਲ ਸੁਣ, ਜੇ ਤੇਰਾ ਰਿਫਿਊਜੀ ਲੱਗ ਗਿਆ,
ਤੇ ਸਟੱਡੀ ਕੀ ਸਟੱਡੀ ਵੀ
ਹਾਂ,
ਤੈਨੂੰ ਪਤਾ ਵੀ ਤੂੰ ਕਦ ਵਾਪਸ ਜਾਏਂਗਾ?
ਦੁਬਾਰਾ ਤੋਂ ਕੀਤੀ ਨਹੀਂ ਦੁਬਾਰਾ ਤੋਂ,
ਮੈਂ ਉਹੀ ਕਹਿਣਾ, ਤਾਂ ਵਾਪਸ ਵਾਲਾ ਖਤਮ ਹੀ ਹੋ ਗਿਆ, ਡਾਇਰੈਕਟ ਹੀ ਡਿਪੋਰਟ ਹੋ ਕੇ ਜਾਊ ਜਿੱਥੇ ਜਾਊਗਾ, ਜਾਂ
ਤਾਂ ਉਸ ਤੋਂ ਬਾਅਦ ਵੀ ਮੂਵ ਲੱਗ ਗਈ।
ਹਾਂ, ਉਹਨੂੰ ਚੰਗੀ ਉਹਦੀ ਮਤਲਬ ਇੱਜ਼ਤ ਮਾਣ ਨਾਲ ਭੇਜਣਗੇ ਉਹਨੂੰ।
ਪੱਕਾ ਹੋਊ ਜਾਂ ਡਿਪੋਰਟ ਹੋਊ। ਤੇ ਗਾਹਾਂ ਦਿੱਲੀ ਇੱਜ਼ਤ ਮਾਨ ਕਿੰਨਾ ਕਰਨਗੇ ਦਿੱਲੀ ਵਾਲੇ, ਗੰਜਾ ਕਰਕੇ ਭੇਜਦੇ ਨੇ ਤੇ ਕੁੱਟਦੇ ਵੀ ਨੇ ਹੁਣ, ਉਹ ਜ਼ਮਾਨਾ ਗਿਆ।
ਉਹ ਜ਼ਿਆਦਾ ਇੱਜ਼ਤ ਮਾਣ ਕਰਦੇ ਨੇ ਦਿੱਲੀ ਤੇ। ਮੈਂ ਤਾਂ ਸੁਣਿਆ ਬੇਇੱਜ਼ਤੀ ਬਹੁਤ ਕਰਦੇ ਨੇ, ਕਹਿੰਦੇ ਤੈਨੂੰ ਕੀ ਖਤਰਾ ਦੀ ਬਾਹਰ।
ਇੰਡੀਆ ਵਾਲੇ ਇੱਕ ਇੱਕ ਗੱਲ ਸੁਣ ਲਓ, ਜਿਹੜੇ ਨੇ ਵੀਡੀਓ ਰੋਲ ਆਈ ਆ, ਇੰਡੀਆ ਦੇ ਏਅਰਪੋਰਟ ਤੇ ਬਹੁਤ ਸਾਰੇ ਕੇਸ ਆਏ ਨੇ। ਇੰਡੀਆ ਪਹਿਲਾਂ ਤਾਂ ਗੰਜਾ ਉਤਰਾ ਲਾਇਆ, ਉਹਦੇ ਗੰਜਾ ਕੀਤਾ ਜਮਾ ਸਿਰ ਨੂੰ, ਉਦੋਂ ਬਾਅਦ ਉਹ ਘੜਿਆ ਵੀ ਆ ਉੱਥੇ ਅੰਬੈਸੀ ਵਾਲਿਆਂ ਨੇ ਪੂਰਾ ਜੱਸ ਕੇ ਐਂ ਘੜਿਆ, ਫੇਰ ਬਾਹਰ ਕੱਢਿਆ ਇੱਜ਼ਤ ਮਾਨ ਵਾਲੇ ਏਅਰਪੋਰਟ ਤੋਂ। ਹੁਣ ਰਿਫਿਊਜੀ ਵਾਲੇ ਇਹ ਵੀ ਥੋੜਾ ਦੇਖ ਲਿਆ ਕਰਨ ਵੀਰ ਉਰੇ ਵੀ ਆਹ ਹਾਲਾਤ ਬਣਦੇ ਨੇ ਸਾਡੇ ਇੰਡੀਆ ਜਾ।
ਤੂੰ ਲਾਏਂਗਾ ਰਿਫਿਊਜੀ?
ਬੋਲਾ ਹੋਇਆ, ਮੈਂ ਤਾਂ ਇੰਡੀਆ ਜਾਊਂਗਾ ਅਗਲੇ ਸਾਲ, ਆ ਇਸੇ ਸਾਲ ਤੋਂ ਪੱਚੀ ਦੇ ਲਾਸਟ ਤੱਕ। ਮੈਂ ਤਾਂ ਐ ਨਾਲੇ ਬਈ
ਜੇ ਵਿਕ ਗਿਆ ਉੱਥੇ ਫੇਰ
ਵੀਰੇ, ਇਹਨੇ ਕਿਤੇ ਨਹੀਂ ਜਾਣਾ ਯਾਰ, ਇਹਨੇ ਕਿਤੇ ਕਿਤੇ ਨਹੀਂ ਜਾਂਦਾ।
ਆਪਾਂ ਪੂਰਾ ਪੂਰਾ ਵਾਅਦਾ ਕੀਤਾ ਹੋਇਆ ਵੀ ਦੋ ਹਜ਼ਾਰ ਪੱਚੀ ਤੋਂ ਮੇਰਾ ਤਾਂ
ਬਾਅਦ 'ਚ ਪਤਾ ਲੱਗਿਆ ਐਬਰਸਫੋਰਡ ਲਾ ਗਿਆ ਉੱਧਰ।
ਇਹਦਾ ਇਹਦੀ ਲਾਇਰ ਨਾਲ ਗੱਲ ਚੱਲ ਰਹੀ ਆ, ਕੁਛ
ਐਂ ਜੀ ਕਰਦਾ ਪਾਸਪੋਰਟ ਪਾੜ ਦੂੰ ਮੈਂ।
ਨਹੀਂ, ਐਬਰਸ ਐਬਰਸਫੋਰਡ
ਨਹੀਂ, ਕਿਤੇ ਨਹੀਂ ਜਾਣਾ ਇਹਨੇ।
ਉਹ ਯਾਰ ਮੇਰੇ ਕੋਲੇ ਛੱਬੀ ਤੱਕ ਦੇ ਲਾਸਟ ਤੱਕ ਦਾ ਵੀਜ਼ਾ ਪਿਆ ਗਾ ਦੋ ਸਾਲਾਂ ਦਾ, ਮੈਨੂੰ ਕੀ ਲੋੜ ਆ, ਮੈਂ ਤਾਂ ਜਾਊਂਗਾ ਪੱਕਾ
ਹੋਏ। ਓਏ, ਪਤਾ ਲੱਗਿਆ ਐਬਰਸਫੋਰਡ ਕਰਦਾ ਉੱਥੇ ਦਿੱਲੀ ਵਿੱਚ।
ਜਾਊਂਗਾ ਮੈਂ।
ਪਤਾ ਚੱਲੇ ਵੈਨਕੂਵਰ ਗ੍ਰੈਨਵਿਲ ਸਟਰੀਟ ਤੇ ਫਿਰ ਰਿਹਾ ਸਾਈਕਲ।
ਉਹ ਯਾਰ ਐ ਨਹੀਂ ਦੋ ਸਾਲਾਂ ਬਾਅਦ ਚਲੇ ਜਾਣਾ, ਮੈਂ ਆ ਗਏ।
ਪਤਾ ਲੱਗੇ ਉਹ ਉੱਥੇ ਅਪਾਰਟਮੈਂਟ 'ਚ ਰਹਿਣ ਲੱਗੇ, ਉੱਥੇ ਕਰਨ ਲੱਗ ਗਏ।
ਹੁਣ ਤਾਂ ਇੱਕ ਤੀਜੇ ਵੀਰ ਦਾ ਆਇਆ ਸੀਗਾ, ਉਹ ਕਹਿੰਦਾ ਬਈ ਮੈਨੂੰ ਏਜੰਟ ਕਹਿੰਦਾ ਗਾ, ਕਹਿੰਦਾ ਜੇ ਮੈਨੂੰ, ਕਹਿੰਦਾ ਵੀ ਮੈਂ ਫਾਰਮਰ ਦਾ ਵੀਜ਼ਾ ਲਵਾ ਦੂੰਗਾ ਪੂਰੇ, ਮੰਨ ਲਓ ਖੇਤੀ ਖੁੱਤੀ ਵਾਲਾ ਜੋ ਵੀ
ਹਾਂ
ਵਰਕ ਪਰਮਿਟ।
ਹੈਗਾ ਵਰਕ ਪਰਮਿਟ।
ਹੂੰ
ਕਹਿੰਦਾ ਬਾਈ ਤੈਨੂੰ ਪੈਸੇ, ਕਹਿੰਦਾ ਬਹੁਤ ਬਣਾਇਆ ਕਰੇਗਾ ਮੈਨੂੰ, ਕਹਿੰਦਾ ਤੂੰ ਤਿੰਨ ਲੱਖ ਛਾਪਿਆ
ਹੂੰ
ਉਹ ਬਾਈ ਟਰੱਕ ਬਾਰੇ ਵੀ ਕਹਿੰਦਾ ਸੀ
ਕਰੇਗਾ ਮਹੀਨੇ, ਸੁਣ ਤਾਂ ਲੈ, ਉਹ ਟਰੱਕ ਵਾਲੀ ਦਾ ਹੋ ਗਿਆ, ਕਹਿੰਦਾ ਤਿੰਨ ਲੱਖ ਛਾਪਿਆ ਕਰੇਗਾ ਮਹੀਨੇ ਦਾ।
ਹੂੰ
ਕਹਿੰਦਾ ਬਈ ਇਹਦੇ ਬਾਰੇ ਦੱਸ ਦੇ, ਫਿਰ ਮੈਂ ਏਜੰਟ ਕੋਲੇ ਜਾਣਾ।
ਖਰਚਾ ਕੱਢ ਕੇ ਕਹਿੰਦਾ ਸੀ ਨਾ, ਖਰਚਾ ਕੱਢ ਕੇ ਕਹਿੰਦਾ ਸੀ।
ਹੈਂ? ਨਹੀਂ, ਖਰਚਾ ਖੁਰਚਾ ਤਾਂ ਐਂ ਕਹਿੰਦੇ ਨੇ ਇੰਡੀਆ 'ਚ, ਪਤਾ ਕਿਵੇਂ ਕਹਿੰਦੇ ਨੇ? ਜਦੋਂ ਮੇਰੇ ਵਰਗੇ ਏਜੰਟ ਕੋਲੇ ਜਾਂਦਾ, ਏਜੰਟ ਕਹਿੰਦਾ ਬਾਈ ਜੀ ਤੁਹਾਡਾ ਵੀਜ਼ਾ ਪੱਕਾ ਗਾ, ਬਸ ਇਹ ਆ ਤੀਹ ਪੈਂਤੀ ਲੱਖ ਦਾ ਜੁਗਾੜ ਕਰ ਲਓ ਤੁਸੀਂ, ਕੈਸ਼ ਕੈਸ਼ ਹੀ ਲਵਾਂਗੇ ਅਸੀਂ।
ਹਾਂ
ਇੱਕ ਤਾਂ ਉੱਥੇ ਕੰਪਨੀ ਹੁੰਦੀ ਹੈ ਕੰਪਨੀ, ਜਦੋਂ ਮੈਨੂੰ ਵੀ ਕਿਹਾ ਸੀ ਬਈ, ਮੈਨੂੰ ਵੀ ਐ ਸੁਣਿਆ ਸੀ ਵੱਡੀ ਕੰਪਨੀ ਹੁੰਦੀ ਹੋਣੀ, ਉਹਦਾ ਮੈਨੂੰ ਉਰੇ ਆ ਕੇ ਬਾਅਦ 'ਚ ਪਤਾ ਲੱਗਿਆ, ਜਿਵੇਂ ਆਪਣੇ,
ਆ ਮਾਮਾ ਉਹਦੇ ਚ ਲਾਈਨ ਤੇ ਲਾ ਕੇ ਆਰਡਰ ਲਊਗੀ,
ਹਾਂ ਹਾਂ, ਜਿਵੇਂ ਆਪਣੇ ਸੁੱਖਾ ਮਿਸਤਰੀ, ਛੋਟਾ ਮਿਸਤਰੀ, ਸੁਣ ਤਾਂ ਲੈ, ਕੋਈ ਨਹੀਂ ਲੈ ਲੂ, ਜਿਵੇਂ ਆਪਣੇ ਸੁੱਖਾ ਮਿਸਤਰੀ, ਛੋਟਾ ਮਿਸਤਰੀ, ਓਏ ਸੁਣ ਤਾਂ
ਇਹਨੂੰ ਦੱਸ ਦੋ ਕੋਈ ਯਾਰ। ਹਾਂ
ਠੀਕ ਹੈ,
ਲੈ ਇੱਧਰ, ਜਿਵੇਂ ਆਪਣੇ ਮਿਸਤਰੀ, ਜਿਵੇਂ ਆਪਣੇ ਮਿਸਤਰੀ ਨਹੀਂ ਹੁੰਦੇ ਘਰ ਬਣਾਉਣ ਵਾਲੇ, ਉਹ ਵੀ ਕੰਪਨੀਆਂ ਰਜਿਸਟਰਡ ਕਰਵਾ ਲੈਂਦੇ ਆ।
ਮੈਂ ਉਹਨੇ ਕਰਾ ਹਾਂਜੀ ਵੀਰੇ।
ਗੋਲ ਗੱਪੇ ਵਾਲੀ ਰੇਹੜੀ ਵਾਲਾ, ਉਹ ਵੀ ਕੰਪਨੀ ਰਜਿਸਟਰਡ ਕਰਵਾ ਲੈਂਦਾ। ਉਰੇ ਆ ਕੇ ਪਤਾ ਲੱਗਿਆ ਵੀ ਉਹ ਕੰਪਨੀਆਂ ਨੇ ਜਿਵੇਂ ਚਾਰ ਸੌ ਸੱਤ ਭੋਗ ਵਾਲਾ ਕੈਂਟਰ ਲੈ ਕੇ ਪਿੱਛੇ ਚਾਰ ਲੱਕੜਾਂ ਵੱਢਣ ਵਾਲੇ ਆ ਰਹੇ, ਕਹਿੰਦੇ ਜੀ ਇਹ ਕੰਪਨੀ ਆ। ਉਹ ਕਹਿੰਦੇ ਜੀ, ਕਹਿੰਦੇ ਤੁਹਾਨੂੰ ਕੰਪਨੀ 'ਚ ਵੀਜ਼ਾ ਲਵਾ, ਸੁਣ ਤਾਂ ਲੈ, ਕਹਿੰਦੇ ਕੰਪਨੀ 'ਚ ਵੀਜ਼ਾ ਲਵਾਵਾਂਗੇ, ਕੰਪਨੀ ਤੁਹਾਨੂੰ ਰਹਿਣ ਨੂੰ ਵੀ ਦੇਊਗੀ, ਖਾਣ ਨੂੰ ਖਾਣ ਨੂੰ ਇੰਨਾ ਕੁਛ, ਕਹਿੰਦੇ ਫਰਿੱਜ ਹਰ ਫਰੂਟਾਂ ਨਾਲ ਭਰੇ ਹੋਣਗੇ, ਕਹਿੰਦੇ ਪੇ ਇੰਨੀ ਪੇ ਮਿਲਣੀ ਆ, ਕਹਿੰਦੇ ਤੁਸੀਂ ਪੈਸੇ ਗਿਣਦੇ ਥੱਕ ਜਾ ਕਰੋਗੇ ਚੜੇ ਮਹੀਨੇ।
ਉਹ ਮੈਕਸੀਕੋ ਟੈਕਸ
ਉਰੇ ਆ ਕੇ ਪਤਾ ਲੱਗਿਆ ਅੱਠ ਤੋਂ ਦਸ ਤਾਂ ਉਹਨਾਂ ਨੂੰ ਲੇਬਰ ਵਾਲਿਆਂ ਨੂੰ ਮਿਲਦੇ ਹੁੰਦੇ ਨੇ, ਬਸ ਉਹ 'ਚੋਂ ਘਰ ਦਾ ਖਰਚਾ ਨਿਕਲਦਾ, ਫਰਿੱਜ 'ਚ ਤਾਂ ਕਹਿੰਦੇ ਰੋਟੀਆਂ ਗੁਰਦੁਆਰੇ ਆਉਂਦੀਆਂ, ਉਹ
ਉਹ ਇੱਕ
ਹੋਰ ਆ ਗਏ।
ਕਹਿੰਦੇ ਦੋ ਲਿਆਇਆ ਕਰੋ, ਦੋ ਸਾਡੇ ਵਾਸਤੇ।
ਉਹ ਇੱਕ ਇੱਕ ਬਾਈ ਦਾ ਕਮੈਂਟ ਸੀਗਾ ਟਰੱਕ ਵਾਲੇ ਬਾਰੇ,
ਤੇ ਨਹੀਂ ਹੁਣ ਫਾਰ ਫਾਰਮ ਤੇ ਗੱਲ, ਫਾਰਮਰ ਤੇ ਬਈ ਕਦੇ ਵੀ ਨਾ ਆਇਓ। ਤੁਹਾਨੂੰ ਆ ਜਿਹੜਾ ਤੀਹ ਲੱਖ ਲਾ ਕੇ ਆਉਂਗੇ, ਦੋਹਾਂ ਸਾਲਾਂ ਬਾਅਦ ਐਲ ਐਮ I ਖਤਮ ਹੋ ਜੂਗੀ। ਤੁਹਾਨੂੰ ਚਾਰ ਛੇ ਕੁ ਮਹੀਨੇ ਪਹਿਲੀ ਸੋਚ ਲੱਗ ਜੂ ਮੇਰੀ ਐਲ ਐਮ I ਜਾਣ ਵਾਲੀ ਆ।
ਇਹ ਦੁਬਾਰਾ ਲਾ
ਫਿਰ ਤੁਸੀਂ ਦੁਬਾਰੇ ਵਕੀਲ ਲਵੇ ਜਾਓਗੇ, ਏਜੰਟ ਕੋਲੇ, ਉਹ ਏਜੰਟ ਨੇ ਕਹਿਣਾ ਦੁਬਾਰੇ ਫਿਰ ਪੱਚੀ ਤੀਹ ਹਜ਼ਾਰ ਡਾਲਰ ਲੱਗਣਾ, ਕਮਾਇਆ ਕੁਛ ਨਹੀਂ, ਫੇਰ ਟੈਨਸ਼ਨ ਪੈ ਜਾਣੀ ਨਾ ਉਹ 'ਚ ਕੋਈ ਪੀ ਆਰ।
ਫਿਰ ਫੈਮਿਲੀ
ਪੀ ਆਰ ਤਾਂ ਹੁਣ ਪੜ੍ਹੇ ਲਿਖਿਆ ਨੂੰ ਨਹੀਂ ਹੈਗੀ, ਅਨਪੜ੍ਹਾਂ ਨੂੰ ਕਿੱਥੇ ਮਿਲੂਗੀ
ਸਹੀ ਗੱਲ ਹੈ। ਤੁਸੀਂ ਵੀ ਯਾਰ ਹੋ ਗਏ ਜੀ। ਆਹ ਦੇਖੋ ਬੋਰਡ
ਪੀ ਆਰ ਦਾ ਸੁਪਨਾ ਤਾਂ ਭੁੱਲ ਜਾਓ। ਬਾਕੀ ਬਾਕੀ ਤੁਹਾਨੂੰ ਸਭ ਤੋਂ ਰਾਤ ਵਧਾ,
ਤੂੰ ਹੋ ਗਿਆ।
ਮੇਰੀ ਸਿਟੀਜ਼ਨ ਸਿਟੀਜ਼ਨ
ਓਏ ਸੁਣ ਤਾਂ ਲੈ, ਰਾਤ ਵਧਾਈਆਂ ਵਾਲੀ ਸਭ ਤੋਂ ਵਧੀਆ ਗੱਲ ਆ ਪੰਜਾਬੀਆਂ ਨੂੰ, ਰਾਤ ਬਾਈ ਨੇ ਟਰੂਡੋ ਨੇ ਅਸਤੀਫਾ ਦੇਤਾ, ਉਹ ਛੱਡ ਗਿਆ ਆਪਦਾ,
ਵਧਾਈਆਂ ਵਾਲੀ ਗੱਲ ਆ,
ਵਧਾਈਆਂ ਵਾਲੀ ਗੱਲ ਆ। ਉਹ ਦੱਸ
ਉਹ ਨਹੀਂ ਨਵਾਂ ਆਊਗਾ।
ਵਧਾਈਆਂ ਹੁਣ ਹੋਣਗੀਆਂ ਜਦੋਂ ਆਊਗਾ ਨਾ ਨਵਾਂ।
ਮੈਂ ਸੁਣ ਤਾਂ ਲੈ, ਇਸੇ ਕਰਕੇ ਵਧਾਈਆਂ ਆਪਦੇ ਆਪਦੇ।
ਦੂਜਾ ਯਾਰ ਮਾਸੜ ਦੇ ਨਾਲ
ਜਿਹੜਾ ਤੂੰ ਕਹਿ ਰਿਹਾ ਨਾ ਮੈਂ ਇੱਕ ਸਾਲ, ਇੱਕ ਮਿੰਟ, ਜਿਹੜਾ ਤੂੰ ਕਹਿੰਦਾ ਨਾ ਮੈਂ ਇੱਕ ਸਾਲ ਬਾਅਦ ਜਾਊਂਗਾ, ਤੈਨੂੰ ਪਹਿਲਾਂ ਹੀ ਭੇਜ
ਉਹ ਯਾਰ ਸੁਣ ਤਾਂ ਲੈ ਯਾਰ ਵਧਾਈ,
ਬੰਦੇ ਨੇ ਬੰਦੇ ਨੇ ਇੰਨੀ ਓਪਰਚੁਨਿਟੀ
ਦੇਣਾ ਛੇ ਮਹੀਨੇ।
ਉਹ ਯਾਰ ਸੁਣ ਤਾਂ ਲੈ, ਇਹਦੇ ਵਿੱਚ ਖੁਸ਼ੀ ਵਾਲੀ ਗੱਲ ਆ ਪੰਜਾਬੀ, ਆਪਦੇ ਆਪਦੇ ਦੇਸ਼ ਵਾਪਸ ਮੁੜ ਜਾਓਗੇ, ਇੱਥੇ ਭਾਂਡੇ ਮਾਂਜਣ ਦੀ ਬਿਲਕੁਲ ਜ਼ਰੂਰਤ ਨਹੀਂ ਪਊਗੀ ਤੁਹਾਨੂੰ।
ਦਿੱਤੀ ਆ, ਮੇਰਾ ਸਾਈਕਲ ਵੀ ਨਹੀਂ ਜਾਣਦਾ ਵਾ।
ਇੰਨੇ ਸਾਲ ਭਈਆਗਿਰੀ ਕਰ ਲਈ, ਟਾਈਮ ਸਿਰ ਆਪਦੇ ਇੰਡੀਆ ਪਹੁੰਚ ਜਾਓਗੇ ਤੇ ਪੰਜਾਬ 'ਚ ਲਾਉਂਗੇ ਨਜ਼ਾਰੇ, ਰੋਟੀ ਤੜਕੇ।
ਆ ਹੋਲੀ
ਹੌਲੀ ਬੋਲਣੀ ਹੈ ਤੇ ਕੋਈ ਨਹੀਂ ਰੋਕ ਟੋਕ, ਇੱਥੇ ਬੋਲਣ ਦਾ ਖੁੱਲ੍ਹਾ ਮਾਹੌਲ ਆ।
ਉਹ ਬਾਈ ਨੇ ਮਾਈਕ ਲਾਇਆ ਹੋਇਆ, ਬਾਈ ਨੇ ਸੁਣਦਾ।
ਇਹ ਸਭ ਤੋਂ ਵਧਾਈਆਂ ਵਾਲੀ ਗੱਲ ਆ।
ਨਹੀਂ ਬ్రో, ਇਹ ਵਧਾਈਆਂ ਵਾਲੀ ਗੱਲ ਨਹੀਂ, ਇਹ ਬਹੁਤ ਦੁਖੀ ਗੱਲ ਆ।
ਨਹੀਂ, ਆਪਣੇ ਵਾਸਤੇ ਤਾਂ ਖੁਸ਼ੀ ਵਾਲੀ ਗੱਲ, ਖੁਸ਼ੀ ਵਾਲੀ ਗੱਲ।
ਉਹਦਾ ਨਹੀਂ ਪਤਾ ਵਰਕ ਪਰਮਿਟ ਵੀ ਬੰਦ ਕਰਦੇ ਇਹ ਜਿਹਾ।
ਉਹ ਤੇ ਵਧੀਆ, ਆਪਦੇ ਤਾਂ ਪੈਸੇ ਲਾ ਕੇ ਦੂਜਿਆਂ ਦੇ ਤਾਂ ਨਾ ਲੱਗਣਗੇ।
ਲੈ, ਅਸੀਂ ਸਾਡੇ ਵਰਗਿਆਂ ਨੇ ਕੀ ਬਣੂ?
ਤੇ ਕੋਈ ਚੱਲੇ ਹਾਂ, ਤੂੰ ਤਾਂ
ਉਹ ਨਾਲੇ ਤੂੰ ਇੰਡੀਆ ਜਾਣ ਨੂੰ ਫਿਰਦਾ, ਉਹ ਲਾਹਨਤ ਆ ਤੇਰੇ ਤੇ।
ਪਹਿਲਾਂ ਮਿਲ ਵਰਕ ਪਰਮਿਟ ਤਾਂ ਮਿਲ ਜੇ।
ਪੈਸੇ ਤਾਂ ਪੂਰੇ ਕਰ ਲੈ
ਵਰਕ ਪਰਮਿਟ ਭਾਲਦਾ ਉਰੇ ਐਲ ਆਹ ਪੀਆਰ ਲੈਣ ਨੂੰ ਫਿਰਦਾ। ਮੈਂ ਇਹਨੂੰ ਇਹੀ ਗੱਲ ਆਖੀ, ਤੂੰ ਵਰਕ ਪਰਮਿਟ ਦੀ ਸੋਚ ਕਰ ਲੈ, ਪੀਆਰ ਤਾਂ ਦੂਰ ਦੀ ਗੱਲ ਆ।
ਬਾਈ। ਓਏ ਓਏ ਪਟਿਆਲੇ, ਉਹ ਪਟਿਆਲੇ, ਓਏ ਇਹਨੇ ਆਪਣੇ ਪੈਸੇ ਪੂਰੇ ਕਰ ਲਏ ਤਾਂ ਰੌਲਾ ਪਾਉਂਦਾ, ਤੇਰੇ ਪੈਸੇ ਨਹੀਂ ਪੂਰੇ ਹੋ ਜਾਂਦੇ।
ਇਹ ਕਹਿੰਦਾ ਮੈਂ ਪੀਆਰ ਲੈਣੀ ਆ।
ਘੱਟੋ ਘੱਟ ਵਰਕ ਪਰਮਿਟ ਦਾ ਲੈ ਇਹਨੇ।
ਚੱਲ ਹੁਣ
ਬ్రో, ਇਹ ਸੱਤਰ ਅੱਸੀ ਹਜ਼ਾਰ ਡਾਲਰ ਕਮਾਈ ਫਿਰਦਾ।
ਹਾਂ, ਫੇਰ ਤਾਂ ਗੱਲਾਂ ਹੁੰਦੀਆਂ ਨੇ।
ਨਹੀਂ, ਹੁਣ ਰੌਲਾ ਇਹ ਆ ਤੇ ਕਿਸੇ ਵੀ ਤਰ੍ਹਾਂ ਦੀ ਐਲ ਐਮ I ਲੈ ਕੇ ਨਾ ਆਇਓ। ਉਹ ਤਾਂ ਇੰਨਾ ਬੁਰਾ ਹਾਲ ਆ ਬਈ, ਜਿੰਨਾ ਆਪਣੇ ਘਰ 'ਚ ਕਿਸੇ ਨੇ ਨਾ ਬਾਣੀਏ ਘਰ ਘੁਰ ਚ ਲਾਇਆ ਹੁੰਦਾ ਆਪਣਾ ਕੀ ਹੁੰਦਾ ਉਹ, ਉਹਨੂੰ ਕੀ ਕਹਿੰਦੇ, ਰਾਮੂ ਕਾਕਾ, ਰਾਮੂ ਕਾਕਾ ਰੋਟੀਆਂ ਪਕਾਉਣ 'ਚ ਲਾਇਆ ਹੁੰਦਾ, ਉਦੋਂ ਵੀ ਬੁਰੇ ਹਾਲ ਨੇ ਬਈ।
ਕੀ? ਮੈਨੂੰ ਆਰਡਰ ਆ ਗਿਆ।
ਕਿਸੇ ਵੀ ਲੋਟ ਐਲ ਐਮ I ਤੇ ਨਾ ਆਇਓ।
ਉਹ ਖੜ ਜਾ ਰਿਹਾ
ਬ్రో, ਵਾਇਲੇਸ਼ਨ ਪੈ ਜਾਊਗੀ।
ਨਹੀਂ ਪੈਂਦੀ ਵਾਲ
ਦਸ ਮਿੰਟ ਵਾਲਾ ਕਰਦੇ ਹਾਂ। ਹੁਣ ਤੂੰ ਦੱਸ, ਟਰੱਕ ਵਾਲਾ ਤਾਂ ਦਿਨਾਂ ਦਾ ਬੁਰਾ ਹਾਲ ਆ ਉਹਦੇ ਜਿਹੜੇ ਆਏ ਸੀ
ਜਦੋਂ ਮੇਰੇ ਕੀ ਆਇਆ
ਬ్రో, ਉੱਥੇ ਜਾਣਾ ਮੈਂ ਕਿੰਗ ਜਾਰਜ ਡਨੇਰ
ਪੀਆਰ ਲੈ ਕੇ ਨਵਿਆਂ ਦੇ ਤੇ ਬਾਕੀ ਜੀ ਫਿਰ ਆਹ ਤਾਂ ਖੜਿਆ
ਰਾਤ ਰਹਿਣਾ
ਕਰਕੇ ਦੇਖਾਂ ਰਾਈਵ।
ਕਰਦੇ ਹੋ ਜੂਗਾ, ਬਸ ਹੋ ਗਿਆ।
ਪੜ੍ਹਦੇ ਨੇ
ਮੈਨੂੰ ਪਤਾ ਕਿ ਮੈਂ ਰੋਜ਼ ਜਾਣਾ। ਤੇ ਕੱਲ੍ਹ ਹੀ ਮੈਨੂੰ, ਮੈਂ ਪਰਸੋਂ ਗੁਰਦੁਆਰਾ ਸਾਹਿਬ ਤੋਂ ਆ ਰਿਹਾ ਸੀ ਨਾ ਜਦੋਂ, ਮੈਂ ਕਿਹਾ ਐਤਵਾਰ ਨੂੰ ਮੈਂ ਉੱਥੇ ਨਹੀਂ ਖੜ ਗਿਆ ਸੀ, ਉੱਥੇ ਠੰਡ ਸੀਗੀ। ਪਹਿਲਾਂ ਤਾਂ ਮੈਂ ਉੱਥੇ ਬੁੜਿਆਂ ਲਵੇ ਖੜਿਆ, ਉਹਨਾਂ ਨੇ ਖਰੀਆਂ ਸੁਣਾਈਆਂ, ਕਹਿੰਦਾ ਉਰੇ ਨਾਮ ਨਹੀਂ। ਫਿਰ ਉਦੋਂ ਬਾਅਦ ਜਿਹੜੇ ਆਪਣੇ ਤਾਸ਼ ਖੇਡਦੇ ਨੇ ਵੀਰ, ਇਹਨਾਂ ਲਵੇ ਖੜਿਆ। ਮੈਂ ਕਿਹਾ, ਬਾਬਾ ਜੀ ਕੀ ਹਾਲ ਆ, ਕਿਵੇਂ ਟੱਪਦੇ ਨੇ? ਉਹ ਬਾਬੇ ਨੇ ਫਿਰ ਮੈਨੂੰ ਐਂ ਦੱਸਿਆ, ਕਹਿੰਦਾ ਜਿਵੇਂ ਤੜਕੀ ਆਪਣੇ ਮੈਸਾਂ ਦਾ ਸੰਗਲ ਖੋਲ ਕੇ ਉਹ ਟੋਭੇ ਕਣੀ ਨੂੰ ਭੱਜ ਲੱਗਦੀਆਂ ਨੇ, ਕਹਿੰਦਾ ਸਾਡਾ ਸੰਗਲ ਐਂ ਲਾ ਦੇ ਆ, ਅਸੀਂ ਪਾਰਕ ਕਣੀ ਨੂੰ ਉੱਡ ਲੈਂਦੇ ਪੁੱਤ। ਕਹਿੰਦਾ ਉਸ ਤੋਂ ਬਾਅਦ ਸ਼ਾਮ ਨੂੰ ਘਰੇ ਵੜਨਾ ਹੁੰਦਾ, ਰੋਟੀਆਂ ਗੁਰਦੁਆਰੇ।
ਨਹੀਂ, ਤੂੰ ਦੱਸ ਆਪਣੀ ਗੁਰਦੁਆਰੇ ਵਾਲੀ ਕਹਾਣੀ।
ਨਹੀਂ ਬਿਲਕੁਲ ਬਈ, ਪੂਰੇ ਜਿਹੇ ਜਿਹੇ ਹਾਲਾਤ ਸੀ, ਮੈਂ ਵੀ ਆਇਆ ਛੇ ਮਹੀਨੇ ਲਗਾਤਾਰ ਗੁਰਦੁਆਰੇ ਗਿਆ, ਲਗਾਤਾਰ ਛੇ ਮਹੀਨੇ ਗੁਰਦੁਆਰੇ ਪੂਰਾ ਲੰਗਰ ਜੱਜ ਕੇ ਖਾਧਾ।
ਨਹੀਂ, ਲਗਾਤਾਰ ਛੇ ਮਹੀਨੇ ਤੋਂ ਜਾਂਦਾ ਜਾਂਦਾ ਕਿਹੜੇ ਹਿਸਾਬ ਨਾਲ ਸੀ, ਉਹ ਵੀ ਦੱਸ ਨਾ,
ਹਾਂ,
ਨਾ ਦੱਸ
ਜਾਂ
ਖੁੱਲ ਕੇ ਦੱਸ।
ਦੱਸ।
ਜਾਂਦਾ ਤਾਂ ਸ਼ੁਕਰ ਆ ਭਰਾ, ਮੈਂ ਇਕੱਲਾ ਸੀ, ਕੋਈ ਨਾਲ ਨੂਲ ਨਹੀਂ ਹੈਗਾ। ਉਰੇ ਤਾਂ ਜੇ ਮਾਂ ਪਿਓ ਹੁਣ ਉਹ ਵੀ ਗੱਡੀ 'ਚ ਬਿਠਾ ਕੇ ਗੁਰਦੁਆਰੇ ਲੈ ਜਾਂਦੇ।
ਨਹੀਂ ਨਹੀਂ, ਉਹ ਤਾਂ ਚੱਲ ਠੀਕ ਆ ਮਾਂ ਪਿਓ, ਤੇਰਾ ਸ਼ਡਿਊਲ ਤਾਂ ਦੱਸ ਰੋਜ਼ ਦਾ।
ਹਾਂ, ਸ਼ਡਿਊਲ ਤੜਕੇ ਉੱਠ ਕੇ ਆਪਣੇ ਗੁਰਬਾਣੀ ਦੇ ਰੱਬ ਦੇ ਨਾਂ ਨਿਤਨੇਮ ਨਿਤਨੇਮ
ਗੁਰਬਾਣੀ ਦੇ ਨਾਲ ਨਿਤਨੇਮ ਤੋਂ ਬਾਅਦ ਜਾਂਦਾ ਤਾ ਅੱਠ ਵਜੇ।
ਨਿਤਨੇਮ। ਨਹੀਂ ਬਾਈ,
ਹਾਂ,
ਇਹ ਪਤਾ ਕੀ ਕਰਦਾ ਤਾ?
ਉਹ ਨਹੀਂ ਨਹੀਂ
ਦਸ ਵਜੇ ਉੱਠਦਾ, ਬਾਰਾਂ ਵਜੇ ਕਿਹੜਾ ਨਿਤਨੇਮ ਹੁੰਦਾ ਵਾ?
ਸਵੇਰੇ ਸਵੇਰੇ ਅੱਠ ਵਜੇ ਜਾਂਦਾ ਤਾ, ਫਿਰ ਇਹਨੂੰ ਗਿਆਰਾਂ, ਗੱਲ ਸੁਣ ਇੱਕ ਮਿੰਟ,
ਉਹ ਨਹੀਂ ਯਾਰ, ਇਹ ਗੱਲ ਗਲਤ ਆ ਬਈ। ਮੈਂ ਤੜਕੀ ਜਾਂਦਾ ਰਿਹਾ ਪੰਜ ਵਜੇ ਤੜਕੀ ਫਰੈਸ਼ ਹੋ ਕੇ ਗੁਰਦੁਆਰੇ ਪੰਜ ਵਜੇ ਜਾਂਦਾ ਰਿਹਾ।
ਉਹ ਤਾਂ ਫਿਰ ਇਹਨੂੰ ਸੱਤ ਵਜੇ ਆਰਡਰ ਪਾ ਦਿੰਦੇ ਨਾ ਉਰੇ।
ਪੰਜ, ਉਹ ਯਾਰ ਸੁਣ ਤਾਂ ਲੈ, ਪੰਜ ਫੇਰ ਹੋ ਗਿਆ।
ਉਹ ਲੰਗਰ ਖਾਣ ਜਾਂਦਾ ਉੱਥੇ ਕਿਹੜਾ ਮੱਥਾ ਟੇਕ।
ਗੱਲ ਸੁਣ, ਇਹ ਪਤਾ ਫਿਰ ਦੁਪਹਿਰੇ ਕੀ ਕਰਦਾ ਤਾ? ਇਹ ਆਰਡਰ ਡੀਕਦਾ ਤਾ ਗੁਰਦੁਆਰੇ ਵਾਲੀ ਸਾਈਡ ਦਾ, ਵੀ ਜੇ ਉੱਥੇ ਆਰਡਰ ਆ ਗਿਆ ਫਿਰ ਖਾਇਓ। ਫਿਰ ਸ਼ਾਮ ਨੂੰ ਫਿਰ ਜਾਂਦਾ ਤਾ ਸ਼ਾਮ ਨੂੰ ਨੌ ਵਜੇ।
ਮੈਂ ਕੀ ਹੈ, ਲੰਗਰ ਖਾਣ ਜਾਂਦਾ ਵਾ ਸੀ, ਰਾਸ਼ਨ ਬਚਾਉਂਦਾ ਸੀ ਆਪਣਾ।
ਉਹ ਪਾਠੀਆਂ ਨੂੰ ਵੀ ਹੈਰਾਨੀ ਹੋ ਗਈ ਵੀ ਇੰਨੇ ਤਾਂ ਸਾਡੇ ਪਾਠੀ ਨਹੀਂ ਆਉਂਦੇ ਰੋਜ਼ ਜਿੰਨਾ ਇਹ ਆਉਂਦਾ।
ਓਏ ਜਦ ਹੀ ਆਪਣਾ ਘਰ ਨਹੀਂ ਆ।
ਉਹ ਨਹੀਂ, ਉਹ ਤਾਂ ਆਪਦਾ ਘਰ ਆ ਨਾ ਫਿਰ। ਰੌਲਾ ਇਹ ਸੀ, ਤੜਕੀ ਮੈਂ ਤਾਸ਼ ਦੇ ਜਾਂਦਾ ਸੀ, ਫਿਰ
ਓਏ
ਘਰ ਤਾਂ ਐਂ ਤਾਂ ਨਾ, ਘਰੇ ਘਰੇ ਕਿੱਥੇ ਤਾਂ ਕਿੱਥੇ ਤਾਂ ਟਿਫਨ ਲਵਾਉਣਾ ਢਾਈ ਸੌ ਦਾ, ਕਿੱਥੇ ਸੱਤਰ ਚ ਸਰ ਜਾਂਦਾ ਤਾ।
ਉਹ ਸਾਹਮਣੇ ਨਾ ਵੀਡੀਓ ਰਿਕਾਰਡਿੰਗ ਕਰਦਾ ਹੁੰਦਾ ਸੀ। ਉਹ ਫਿਰ ਉਦੋਂ ਨਵੇਂ ਨਵੇਂ ਆਏ ਸੀ ਨਾ, ਪਤਾ ਨਹੀਂ ਮਾੜੀ ਗੱਲ।
ਉਹ ਗੱਲ ਸੁਣ ਪਟਿਆਲੇ, ਓਏ ਉਹ ਕਹਿੰਦੇ ਦਸਵਾਂ ਹਿੱਸਾ ਗੁਰਦੁਆਰਾ ਦਿੰਦੇ ਨੇ, ਸਗੋਂ ਗੁਰਦੁਆਰਾ ਦਸਵਾਂ ਹਿੱਸਾ ਇਹ ਖਾ ਲੈਂਦਾ ਹੁੰਦਾ ਸੀ।
ਆਹੋ।
ਉਹ ਫਿਰ ਬਾਬੇ ਦਾ ਹੀ ਸੀਗਾ, ਆਪਣਾ ਹੀ ਆ ਬਾਬੇ ਦਾ। ਬਾਬਾ ਹੁਣ ਨਾਲ ਲੈ ਕੇ ਥੋੜੀ ਜਿਹੀ ਖਾਣ ਖਾਣ ਬਣਾਇਆ।
ਪਰ ਗਲਤ ਗੱਲ ਆ ਨਾ ਮੈਂ।
ਚੱਲ ਪਟਿਆਲੇ ਕੱਲ ਨੂੰ ਫਿਰ ਸਹੀ।